ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਅੱਜ ਦੀ ਵੀਡੀਓ ਪਿੰਡ ਬਘੇਲੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਸੋਸਣ, ਡਰੋਲੀ, ਕੋਰੇ ਵਾਲਾ, ਮੰਗਾ, ਦਾਰਾਪੁਰ, ਖਖਰਾਣਾ, ਇਹ ਆਂਢ ਗੁਆਂਢ ਦੇ ਪਿੰਡ ਹੈ। ਥੰਮਣ ਵੀ ਨਾਲ ਹੀ ਰਹਿ ਜਾਂਦਾ। ਕਿਸੇ ਨੇ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਫੋਨ ਨੰਬਰ 9814509168। ਜਾਇਜ਼ ਜਿਹੇ ਮੁੱਲ ਦੀਆਂ ਦੋ ਵਹਿੜਾਂ, ਇੱਕ ਵਹਿੜਾ, ਇੱਕ ਤਾਜੀ ਸੂਈ ਸਵਾਈ ਆ, ਸੂਣ ਨੂੰ ਤਿਆਰ ਹੋ ਸਕਦਾ, ਦੋਵਾਂ ਦਿਨਾਂ ਨੂੰ ਸੂਪੇ ਹੋ ਸਕਦਾ, ਰਾਤ ਨੂੰ ਸੂਪੇ, ਜਾਨਵਰ ਦਾ ਪਤਾ ਵੀ ਨਹੀਂ ਹੁੰਦਾ। ਜਾਇਜ਼ ਜਿਹੇ ਮੁੱਲ, ਇਨਫੋਰਮੇਸ਼ਨ ਲੈ ਦਿੰਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ।
ਵੀਰੇ ਨਾਂ ਲਖਵੀਰ ਸਿੰਘ ਆ, ਪਿੰਡ ਬਘੇਲੇ ਵਾਲਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
978110 56025।
ਕਿੰਨਵਾਂ ਸੂਆ?
ਇਹ ਵੀਰੇ ਦੂਜਾ ਸੂਆ।
ਸਮਾਂ?
ਸਮਾਂ ਇਹਨੂੰ ਬੌਲੇ ਜੀ ਆ, ਤੀਜਾ ਚੌਥਾ ਦਿਨ ਹੀ ਆ ਅੱਜ, ਤੀਜਾ ਕੁ ਦਿਨ ਮੰਨ ਕੇ ਚੱਲ।
ਕਿੰਨਾ ਬੌਲਾ ਹੋ ਜਿਹੜਾ ਤਿਆਰ?
14-15 ਲੀਟਰ ਬੌਲਾ ਵੀਰੇ, ਦੋ ਟਾਈਮ ਚਵਾ ਕੇ ਦੇ ਦਿਆਂਗੇ।
ਕਿੰਨਾ ਕੁ ਪਿਆ ਜੂ?
ਦੁੱਧ ਇਹ ਸੱਦੇ ਵਾਲੋਂ ਲਈ, ਆਪਣੇ ਨਾਲ ਦਾ ਪਿੰਡ ਹੀ ਆ, ਲੋਕਲ ਹੀ ਆ। 24-25 ਲੀਟਰ ਨੇ ਪਹਿਲੇ ਸੂਏ ਦਿੱਤਾ।
ਠੀਕ ਹੈ।
ਹੁਣ ਵੀ ਉਹ ਬੰਦਿਆਂ ਦੇ ਬਈ ਗਾਰੰਟੀ ਨਾ ਦੇ ਦੀ, ਜਿਹਨੂੰ ਮਰਜ਼ੀ ਦੇ ਦੀਆਂ ਦੇ। ਤੇ
ਸਹੀ ਆ। ਮਗਰ ਰਾਜਾ ਕਿ ਰਾਣੀ?
ਵੱਛੀ ਆ ਵੀਰੇ।
ਕੱਢੀਏ ਬਾਹਰ ਨੂੰ ਦੋਸਤੋ।
ਮੈਂ ਕਹਿੰਦਾ ਬੈਠਦਾ ਬਾਈ ਦੇ ਦੋ, ਸੋਹਣੀ ਆ, ਸੁਨੱਖੀ ਆ, ਠੰਡੀ ਸੀਲ ਵਾਲੇ, ਜਿਵੇਂ ਮਰਜ਼ੀ ਉਠਾਂ ਉੱਤੇ ਵੀਰੇ। ਲੇਵਾ ਕਿੰਨਾ ਬਾਈ, ਨਾਲੇ 7 ਵਜੇ ਚੋਈ ਅੱਜ, ਕਿਉਂ ਲੈਟ ਲੂਟ ਬੰਦ ਸੀ।
ਠੀਕ ਹੈ।
7 ਵਜੇ ਵੱਛੀ ਨੂੰ ਚੰਘਾ ਕੇ ਆਪਾਂ 5-6 ਲੀਟਰ ਬੋਲਾ ਇਹਦੇ ਠੋਂ ਕੱਢਿਆ।
ਠੀਕ ਹੈ।
ਕੋਈ ਵੀ ਇਹ ਚ ਡੌਟ ਵਾਲੀ ਗੱਲ ਨਹੀਂ, ਭਲਾ ਦੋ ਡੰਗ ਚੋਲੇ ਅਗਲਾ ਆ, ਭਲਾ ਇੱਧਰ ਦੀ ਹੱਥ ਮਾਰੀ ਆ, ਭਲਾ ਜਿੱਧਰ ਦੀ ਮਰਜ਼ੀ, ਕੋਈ ਨਿੰਦ ਵਿਚਾਰ ਨਹੀਂ, ਠੰਡੀ ਸੀਲ ਤਾਂ ਇੰਨੀ ਆ।
ਆ ਇਹ ਤਾਂ ਸੂਈ ਸਵਾਈ ਹੈ, ਸਾਹਮਣੇ ਆ ਭਾਵੇਂ। ਠੀਕ ਹੈ।
ਆਪਣੇ ਅੱਗੇ ਵੀ ਪਸ਼ੂ ਆਏ ਹੁੰਦੇ ਤੇ ਆਏ ਹੀ ਜਾਂਦੇ ਬਾਈ, ਕੋਈ ਪਾਸ ਕਰਨ ਨੂੰ ਨਹੀਂ ਆਉਂਦਾ।
ਸਹੀ ਹੈ। ਠੀਕ ਹੈ, ਕੱਢੀਏ ਬਾਹਰ ਨੂੰ। ਦੋਸਤੋ, 14 ਲੀਟਰ ਬੌਲੀ ਬਾਈ ਕਹਿੰਦਾ ਤਿਆਰ ਹੈ, ਪਰਸੋਂ ਦੀ ਸੂਈ ਹੈ, ਮਗਰ ਵੱਛੀ ਹੈ। ਸੁਬਾਹ ਬਾਈ ਕਹਿੰਦਾ 7 ਵਜੇ ਚਵਾਈ ਕੀਤੀ ਹੈ, ਕਿਉਂਕਿ ਤੁਹਾਨੂੰ ਪਤਾ ਹੀ ਆ ਰਾਤ ਦੀਆਂ ਕਣੀਆਂ ਜੀਆਂ ਪੈਂਦੀਆਂ, ਕਿਸੇ ਪਿੰਡ ਵੱਧ ਆ ਕਿਸੇ ਘੱਟ ਆ। ਬਾਈ ਦੇ ਲਾਈਟ ਹੈ ਨਹੀਂ ਸੀ, ਤਾਂ ਬਾਈ ਕਹਿੰਦਾ ਦਿਨ ਚੜ੍ਹੇ ਚਵਾਈ ਕੀਤੀ ਆ। ਦੁੱਧ ਜੀਹਤੋਂ ਲਈ ਆ, ਨਾਲ ਹੀ ਪਿੰਡ ਆ ਸੱਦੇ ਵਾਲਾ ਡਗਰੂ ਦੇ ਨਾਲ। ਉਹ ਕਹਿੰਦੇ ਅਸੀਂ ਤਾਂ ਦੁੱਧ ਬਹੁਤ ਦੱਸਦੇ ਆ, 22-23 ਲੀਟਰ ਦੱਸਦੇ, ਉਹ ਕਹਿੰਦੇ ਅਸੀਂ ਚੋਇਆ ਇਹਦੇ ਥੱਲੋਂ। ਤੇ ਬਾਈ ਕਹਿੰਦਾ ਗਾਰੰਟੀ ਹੋਊ ਇੰਨੇ ਦੁੱਧ ਦੀ। ਖੁੱਲਾ ਪਿਆ ਜੂ, ਕਾਲੇ ਰੰਗ ਦੀ, ਕ੍ਰੋਸ ਰੰਗ ਦੀ, ਦੂਜਾ ਸੂਆ, ਤਾਜੀ ਸੂਈ ਵੈੜ, ਮਗਰ ਵੀ ਵੱਛੀ ਆ।
ਬਾਈ ਲੇਵਾ ਵੀ ਦੱਸਦਾ ਮੈਂ ਤਾਂ ਵੀ ਵਾਕਿਆ ਹੀ ਦੁੱਧ ਵਾਲੀ ਆ।
ਹਾਂ, ਹਵਾਨਾ ਸੋਹਣਾ ਵੱਡਾ। ਵੀਡੀਓ ਬਣਾ ਰਹੇ ਆ 11 ਕੁ ਵਜੇ, ਸਮਾਂ ਜ਼ਰੂਰ ਨੋਟ ਕਰ ਲਿਓ। ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ, ਸ਼ਾਮ ਤੱਕ ਹਵਾਨਾ ਬੌਲੀ ਨਾਲ ਭਰ ਲੈਣਾ। 14 ਕਿਲੋ ਬੌਲੀ ਤਿਆਰ ਆ, ਤਿੰਨਾਂ ਦਿਨਾਂ ਦਾ ਸੂਆ, 22-23 ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲੇ ਸੂਏ ਦਿੱਤਾ। ਜਿਹਦੇ ਪਸੰਦ ਆਊ, ਇਹਦਾ ਸੂਈ ਸਵਾਈ ਹੈਗੀ ਆ, ਗੱਭਣ ਦਾ ਵਹਿਮ ਹੁੰਦਾ। ਤੜਕੇ ਚੋਲੇ ਅਗਲਾ, ਆਥਣੇ ਚੋਲੇ, ਦੋ ਟਾਈਮ ਚੋਲੇ, ਚਾਰ ਟਾਈਮ ਚੋਲੇ।
ਜਦੋਂ ਮਰਜ਼ੀ ਚੋਲੇ ਯਾਰ ਬਾਈ, ਫੁੱਟ 1.5 ਫੁੱਟ ਗਾਂਹ ਹਵਾਨਾ ਫਿਰਦਾ, ਇੰਨੇ ਪਿਛਾਂਹ ਆ ਜਾਣਾ ਸ਼ਾਮ ਨੂੰ।
ਹਾਂ, ਅਗਾੜੀ 'ਚ ਵੀ ਦੁੱਧ ਚੰਗਾ ਹੋਊ ਤੇ ਹਜੇ ਸ਼ਾਮ ਦੀ ਚਵਾਈ 'ਚ ਦੇਣੀ ਸਾਰਾ ਪਿਆ, ਸ਼ਾਮ ਤੱਕ ਹਵਾਨਾ ਬੌਲੀ ਨਾਲ ਭਰ ਲੈਣਾ। ਸੀਲ ਸਲਾਗਾ ਪੂਰੀ ਆ।
ਲੈ ਬਾਈ ਵੇਖ ਲੇਵਾ ਇਧਰ ਲੈ ਪਿਆ ਨਾ, ਇੱਕੋ ਜਿਹਾ ਚੌਰਸ ਲੇਵਾ, ਪੱਕੇ ਲੇਵੇ ਦੀ ਵਹਿੜ ਆ ਯਾਰ।
ਜਾਇਜ਼ ਆ ਮੁੱਲ
ਵੀਰੇ ਮੁੱਲ ਕਰਾ ਲਾ ਭਲੇ 65 ਭਲੇ 66, ਇਹ 63,000 ਦੀ ਦੇਣੀ ਆ।
63,000 ਦੀ।
ਹਾਂ, ਮੁੱਲ ਭਲੇ 65 ਕਰਾ ਲਾ, 70 ਕਰਾ ਲਾ, ਮੁੱਲ ਨਹੀਂ ਕਰਨਾ ਆਪਾਂ, 63,000 ਦੀ ਦੇਣੀ ਆ।
ਸਹੀ ਆ ਦੋਸਤੋ, ਮੁੱਲ 65 ਕਰਾ ਲਓ, 70 ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ, ਵੱਧ ਘੱਟ ਬਾਈ ਕਹਿੰਦਾ 60 ਦੇ 3 63 ਦੀ ਦੇਣੀ ਹੈ। ਮਗਰ ਵੱਛੀ ਹੈ, ਕਾਲੀ ਵੈੜ ਆ, ਮੱਝਾਂ ਵਰਗਾ ਦੁੱਧ ਹੋਊ। ਗਰਮੀ ਆ ਗਈ ਹੈ, ਗਰਮੀ ਰਹਿਤ ਆ, ਗਰਮੀਓ ਗਰਮੀ ਵਧੀਆ ਦੁੱਧ ਪਿਆ ਜੀ। 2 ਨੰਬਰ ਤੇ ਆ ਜਾ ਬਾਈ ਲਖਵੀਰ।
ਇਹ ਵੀਰੇ ਦੂਜਾ ਸੂਆ ਵੱਛੀ ਸੂੰਦੀ ਆ, ਸਮਾਂ ਮੰਨ ਕੇ ਚੱਲ 4 ਤੋਂ 5 ਦਿਨ।
ਸਮਾਂ ਕਿੰਨਾ ਦੁੱਧ ਦੇ ਦੂ?
ਇਹ 16-17 ਲੀਟਰ ਦੀ ਗਾਰੰਟੀ ਆ ਆਪਣੀ ਵੀ ਦੇਊਗੀ।
ਸੀਲ ਸਾਊ,
ਜਾਤ ਵਾਲੀ ਚੰਗੀ ਆ, ਪ੍ਰਿੰਟ ਵਾਲੀ ਵੱਛੀ ਆ, ਸੀਲ ਸਾਊ ਵਧੀਆ ਵੀਰੇ, ਜਿਵੇਂ ਮਰਜ਼ੀ ਹੱਥ 'ਚ ਫੇਰੀ ਚੱਲ।
ਸੀਲ ਸਾਊ ਕੱਢ ਲਾ ਬਾਹਰ ਨੂੰ। ਦੋਸਤੋ 16 17 ਬਾਈ ਦੱਸਦਾ, ਦੁੱਧ ਪੱਕਾ ਹੀ ਪਿਆ ਜੂ। ਦਿਨ 4 ਲੈ ਜੇ, 5 ਲੈ ਜੇ। ਦੂਜਾ ਸੂਆ, ਪ੍ਰਿੰਟ ਵਾਲੀ ਵੈੜ, ਪ੍ਰਿੰਟ ਤੁਹਾਨੂੰ ਸਕਰੀਨ ਤੇ ਦਿਸ ਹੀ ਰਿਹਾ, ਡੱਬੀ ਵੈੜ, ਹਵਾਨਾ ਸੋਹਣਾ। 16 17 ਕਿਲੋ ਦੁੱਧ ਕੋਈ ਬਾਹਲਾ ਨਹੀਂ, 15 16 ਆਰਾਮ ਨਾਲ ਹੀ ਪਿਆ ਦੇਣਾ। ਬਾਈ ਕਹਿੰਦਾ 16 17 ਖੁੱਲਾ ਪਿਆ ਜੂ। ਬਾਕੀ ਦੁੱਧ ਅੱਗੇ ਸੇਵਾ ਦਾ, ਜੇ ਦਾਣਾ ਦਾ ਪਾ 2-2.5 ਕਿਲੋ ਸੁਬਾਹ ਦਾਣਾ ਪਾਉਂਗੇ, 2-2.5 ਕਿਲੋ ਆਥਣੇ ਪਾਉਂਗੇ, ਮਤਲਬ ਇੱਕ ਡੱਬਾ ਸੁਬਾਹ ਭਰ ਕੇ ਇੱਕ ਡੱਬਾ ਫੀਡ ਦਾ ਸ਼ਾਮ ਨੂੰ ਪਾਉਂਗੇ ਤੇ ਆਪੇ ਦੁੱਧ ਦੀ ਬਾਲਟੀ ਤੜਕੇ ਆਥਣੇ ਭਰ ਦਿਆ ਕਰਨੀ ਇਹਨੇ, ਕਿਉਂਕਿ ਦੁੱਧ ਦੇਣਾ ਤਾਂ ਸੇਵਾ ਨੇ ਆ। ਜੇ ਸੇਵਾ ਕਰਾਂਗੇ ਤੇ ਜਾਨਵਰ ਵਧੀਆ ਖੁੱਲਾ ਦੁੱਧ ਪਿਆ ਆਂਦਾ, ਨਾ ਕਰਾਂਗੇ ਤੇ ਜਾਨਵਰ ਉਹ ਜਿਹਾ ਦੁੱਧ ਦੇ ਦਿੰਦਾ, ਕਿਉਂਕਿ ਦੁੱਧ ਤਾਂ ਪਾਏ ਦਾ, ਵਜਨ ਵੁਜਨ ਚੰਗਾ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਇਸੇ ਨੰਬਰ ਤੇ WhatsApp ਚੱਲਦਾ ਵੀਰ ਦੇ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਊ ਅਗਲਾ ਆਪਦੀ ਵੀਡੀਓ ਕਾਲ ਤੇ ਤਸੱਲੀ ਕਰ ਲੇ। ਆਪਾਂ ਤਾਂ ਹਰੇਕ ਵੀਡੀਓ 'ਚ ਕਹੀਦਾ ਆਪਣਾ ਕੰਮ ਆ ਵੀਡੀਓ ਬਣਾਉਣਾ, ਤੁਹਾਨੂੰ ਤਾਂ ਮੈਂ ਜਾਨਵਰ ਦੱਸਣੇ ਹੁੰਦੇ ਕਿ ਫਲਾਨੇ ਪਿੰਡ ਫਲਾਨੇ ਜਾਨਵਰ ਖੜੇ ਆ। ਉਦੋਂ ਬਾਅਦ 'ਚ ਜਿਹੜਾ ਤੁਹਾਡੇ ਪਸੰਦ ਆ ਜਾਂਦਾ ਅਗਲੇ ਨੂੰ ਵੀਡੀਓ ਕਾਲ ਕਰੋ ਤੇ ਆਪਦੀ ਤਸੱਲੀ ਕਰ ਲਓ। ਕੋਈ ਵੀ ਐਂਗਲ ਮਿਸ ਹੋ ਸਕਦਾ, ਉਹ ਕਲੀਅਰ ਤੁਸੀਂ ਕਰਨਾ ਅੱਗੇ, ਕਿਉਂਕਿ ਤੁਸੀਂ ਪੈਸੇ ਲਾਉਣੇ ਆ। ਮੈਂ ਤਾਂ ਮੋਟਾ ਮੋਟਾ ਜਾਨਵਰ ਤੁਹਾਨੂੰ ਹਰੇਕ ਵੀਡੀਓ 'ਚ ਵਿਖਾ ਦਿੰਦਾ। ਗੁਲਾਬੀ ਥਣ, ਆਦੀ ਚਵਾਈ ਵਾਲੇ, ਚਾਰੂ ਚੂਰੂ ਦੋਵੇਂ ਵਹਿੜਾਂ ਬਹੁਤ ਆ, ਖੁਰਨੀ 'ਚ ਘਸੋਈ ਬੈਠੀਆਂ ਮੂੰਹ। ਜਾਇਜ਼ ਜਿਹਾ ਮੁੱਲ
ਵੀਰੇ ਮੁੱਲ ਭਲੇ 65 ਕਰਾ ਲਾ, 58,000 ਦੀ ਵੱਛੀ ਦੇਣੀ ਆ ਜੈਸ ਨੂੰ, ਜੋੜੇ ਚ ਮਾਨਤਾਨ ਹੋ ਜੂਗਾ।
ਜੋੜੇ 'ਚ ਮਾਨਤਾਨ ਸਹੀ ਹੈ।
ਵੈਸੇ ਮੁੱਲ ਵੀ ਆਪਣੇ ਜਾਇਜ਼ ਹੀ ਆ ਬਈ ਯਾਰ, ਇਹ ਮੁੱਲ ਕੋਈ ਨਹੀਂ ਕਰਦਾ ਇਹ ਵੀਡੀਓ ਤੇ।
ਸਹੀ ਹੈ ਦੋਸਤੋ, 58 ਦੀ ਦੇ ਦੇਣੀ ਆ। 2 ਨੰਬਰ, ਦੇਣ 4 ਲੈ ਜੇ, 5 ਲੈ ਜੇ, ਜੇ ਕੋਈ ਸੂਈ ਸਵਾਈ ਲੈਣ ਦਾ ਚਾਹਵਾਨ ਆ, ਇੱਕ ਨੰਬਰ ਬੌਲੇ ਚ ਆ, 14 ਕਿਲੋ ਬੌਲਾ ਤਿਆਰ ਆ, 22-23 ਕਿਲੋ ਦੁੱਧ ਪਿਛਲੇ ਸੂਏ ਦਿੱਤਾ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਜਾਇਜ਼ ਜੇ ਮੁੱਲ ਆ, ਜਿਹਦੇ ਜਿਹੜੀ ਵੀ ਵੈੜ ਪਸੰਦ ਆਉਂਦੀ ਆ ਥੋੜਾ ਥੋੜਾ ਮਾਨਤਾਨ ਹੋ ਜੂ। ਜੋੜਾ ਲੈ ਲੈਂਦਾ ਕੋਈ 5-700 ਵੱਧ ਮਾਨਤਾਨ ਹੋ ਜੂ। ਪਿੰਡ ਹੈਗਾ ਬਘੇਲੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।